ਹਾਂਜੀ, ਅੱਜ ਆਪਾਂ ਕੱਢ ਲਿਆ ਸਮਾਨ ਅਤੇ ਹੁਣ ਆਪਾਂ ਕਿਚਨ 'ਚ ਟਿਕਾਵਾਂਗੇ। ਅਤੇ ਆਹ ਮਸ਼ੀਨ ਤਾਂ ਦੀਦੀ ਨੇ ਭੇਜੀ ਸੀਗੀ ਰੋਟੀਆਂ ਲਈ, ਅਤੇ ਉਹ ਦੀਦੀ ਹੁਣ ਕਾਫੀ ਵਾਰ ਕਹਿ ਚੁੱਕੇ ਆ, ਹਜੇ ਤੂੰ ਮਸ਼ੀਨ ਲਾਈ ਨਹੀਂ, ਕਿਉਂਕਿ ਪਹਿਲਾਂ ਮੈਂ ਕਿਹਾ ਸੀ ਮੈਂ ਉੱਧਰਲੇ ਘਰੇ ਜਾ ਕੇ ਲਾਉਂਗੀ, ਅਤੇ ਇੱਧਰ ਵੀ ਹੁਣ ਆਇਆ ਨੂੰ ਮਹੀਨਾ ਹੋ ਗਿਆ, ਹਜੇ ਟਾਈਮ ਹੀ ਨਹੀਂ ਲੱਗਾ ਗਾ। ਮੈਂ ਕਿਹਾ ਚੱਲ ਅੱਜ ਕੱਢਦੀ ਹਾਂ। ਅਤੇ ਹੁਣ ਤਾਂ ਵੈਸੇ ਕੇਰਾਂ ਤਾਂ ਮੈਂ ਰੋਟੀ ਬਣਾ ਲਈ, ਸ਼ਾਮ ਨੂੰ ਇਹਦੇ 'ਚ ਬਣਾਉਂਗੀ ਅਤੇ ਉਦੋਂ ਫਿਰ ਨਾਲ ਆਪਾਂ ਚਲਾਵਾਂਗੇ। ਅਤੇ ਇੱਧਰ ਆਪਣੇ ਕੋਲ ਨੂਨਦਾਨੀ ਸੀ, ਮੈਂ ਸਟੀਲ ਦੀ ਮੰਗਵਾਈ ਸੀ, ਇਹ ਵੀ ਆਪਾਂ ਉੱਧਰਲੇ ਘਰੇ ਲਾਈ ਨਹੀਂ ਸੀਗੀ, ਅਤੇ ਹੁਣ ਇਹ ਮੈਂ ਇੱਥੇ ਲਾਉਂਦੀ ਹਾਂ। ਅਤੇ ਆਹ ਗਲਾਸ ਸੀਗੇ, ਇਹ ਵੀ ਦੀਦੀ ਨੇ ਭੇਜੇ ਸੀ, ਇਹ ਵੀ ਹੁਣ ਮੈਂ ਇੱਥੇ ਟਿਕਾ ਦੇਣੇ। ਮਿਕਸੀ ਜਿਹੜੀ ਆਪਣੀ ਆਈ ਸੀ ਕੱਲ੍ਹ, ਮੈਂ ਇੱਥੇ ਟਿਕਾਤੀ ਅਤੇ ਜੱਗ ਆਪਾਂ ਉੱਪਰ ਰੱਖਤੀ ਸੀਗੀ। ਅਤੇ ਬਸ ਹੁਣ ਮੈਂ ਇਹ ਸਮਾਨ ਕੱਢਿਆ ਸੀ, ਅੱਜ ਟਾਈਮ ਲੱਗਾ ਸੀਗਾ, ਮੈਂ ਕਿਹਾ ਹੁਣ ਮੈਂ ਟਿਕਾਉਂਦੀ ਹਾਂ ਇਹਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਮੈਂ ਕਿਚਨ 'ਚ ਹੀ ਸੀਗੀ, ਨਹਾ ਕੇ ਹੁਣ ਫ੍ਰੀ ਹੋਈ ਹਾਂ। ਤੇ ਹੁਣ ਮੈਂ ਥੋੜ੍ਹੇ ਜਿਹੇ ਆਹ ਪਏ ਸੀਗੇ, ਪਹਿਲਾਂ ਤੁਹਾਨੂੰ ਮੈਂ ਵੀਡੀਓ ਦੇਖ ਹੀ ਲਈ ਹੈ ਤੁਸੀਂ, ਤੇ ਭਾਂਡੇ ਕੱਢਣ ਵਾਲੇ, ਕਿਉਂਕਿ ਉੱਧਰ ਲਾਇਆ ਨਹੀਂ ਸੀ। ਇੱਕ ਤਾਂ ਰੋਟੀ ਮੇਕਰ ਅਤੇ ਇੱਕ ਨੂਨਦਾਨੀ ਆ ਅਤੇ ਬਾਕੀ ਗਲਾਸ ਸੀਗੇ। ਅਤੇ ਇਹ ਮੈਨੂੰ ਦੀਦੀ ਨੇ ਗਿਫਟ ਭੇਜੇ ਸੀਗੇ, ਗੋਰੇ ਦੀ ਮੰਮੀ ਨੇ, ਅਤੇ ਉਹ ਮੈਂ ਕਿਹਾ ਸੀ ਮੈਂ ਚਲੋ ਉੱਧਰਲੇ ਘਰੇ ਜਾ ਕੇ ਲਾਉਂਗੀ ਵੀ, ਫਿਰ ਟਾਈਮ ਹੀ ਹੁਣ ਬਸ ਸੈਟਿੰਗ ਸ਼ੂਟਿੰਗ ਕਰੀ ਜਾਂਦੇ, ਟਾਈਮ ਹੀ ਨਹੀਂ ਲੱਗਾ। ਅਤੇ ਅੱਜ ਮੈਂ ਕਿਹਾ ਚਲੋ ਮੈਂ ਅੱਜ ਲਾਉਂਦੀ ਹਾਂ। ਅਤੇ ਹਾਂਜੀ, ਆਪਾਂ ਬਾਕੀ ਹੋਰ ਗੱਲਬਾਤ ਵੀ ਮਤਲਬ ਬਹੁਤ ਆਪਾਂ ਨੂੰ ਕਮੈਂਟ ਆ ਰਹੇ ਆ ਅਤੇ ਟਾਈਮ ਲੱਗਦਾ ਨਹੀਂ ਵੀਡੀਓ ਬਣਾਉਣ ਦਾ, ਕਿਉਂਕਿ ਹਜੇ ਵੀ ਕਾਫੀ ਬਿਜੀ ਆ। ਘਰ ਦਾ ਹਜੇ ਵੀ ਨਹੀਂ ਨਿਬੜਿਆ ਗਾ, ਬਾਕੀ ਫਿਰ ਕੰਮ ਦਾ ਹੋ ਜਾਂਦਾ। ਇਹ ਆਹ ਹਫ਼ਤਾ ਤਾਂ ਪੂਰਾ ਮੀਂਹ 'ਚ ਹੀ ਲੰਘ ਗਿਆ, ਇੰਨਾ ਜ਼ਿਆਦਾ ਮੀਂਹ ਪਿਆ, ਕਦੇ ਸਾਨੂੰ ਆਇਆਂ ਨੂੰ ਵੀ ਇੰਨੇ ਸਾਲ ਹੋ ਗਏ। ਲਗਾਤਾਰ ਮੀਂਹ ਪੈਂਦਾ ਜ਼ਰੂਰ ਆ, ਪੈਂਦਾ ਵੀ ਇੰਨਾ, ਪਰ ਲਗਾਤਾਰ ਨਹੀਂ ਕਦੇ ਇੰਨਾ ਮੀਂਹ ਇੱਧਰ ਸਾਡੇ ਵਾਲੀ ਸਾਈਡ ਆਇਆ ਸੀ। ਅਤੇ ਹੁਣ ਤਾਂ ਦਸ ਦਿਨ ਹੋ ਗਏ, ਅੱਜ ਧੁੱਪ ਨਿਕਲੀ ਹੈ ਜਾਂ ਕੱਲ੍ਹ ਨਿਕਲੀ ਸੀਗੀ, ਦਸ ਦਿਨ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ। ਇੰਨਾ ਮੀਂਹ ਪਈ ਜਾਂਦਾ, ਇੰਨਾ ਬਸ ਦਿਨ ਰਾਤ ਬਹੁਤ ਔਖਾ ਹੋਇਆ ਪਿਆ ਸੀਗਾ। ਅਤੇ ਤਾਂ ਕਰਕੇ ਵੀਡੀਓ ਬਣਾਉਣ ਦਾ ਵੀ ਟਾਈਮ ਨਹੀਂ ਲੱਗਦਾ ਸੀਗਾ। ਅਤੇ ਕਿਉਂਕਿ ਇੱਕ ਤੁਹਾਨੂੰ ਪਤਾ ਵਾ ਮੀਂਹ 'ਚ ਇੱਕ ਕੰਮ 'ਤੇ ਜਾਣਾ, ਫਿਰ ਘਰੇ ਵੀ ਆ ਕੇ ਕਰਨਾ, ਬਾਕੀ ਫਿਰ ਹਜੇ ਸੈਟਿੰਗ ਵੈਟਿੰਗ ਸੀ। ਬਾਕੀ ਕਮੈਂਟ ਆਪਾਂ ਨੂੰ ਬਹੁਤ ਆ ਰਹੇ ਆ ਵੀਰਾਂ ਭੈਣਾਂ ਦੇ, ਇੱਕ ਤਾਂ ਵੀ ਨੌ ਮਹੀਨਿਆਂ ਵਾਲੇ ਜਿਨ੍ਹਾਂ ਦੇ ਪੇਪਰ ਹਜੇ ਨਹੀਂ ਨਿਕਲੇਗੇ, ਵੀਰਾਂ ਦਾ ਟਾਈਮ ਗਿਆਰਾਂ ਵੱਜ ਕੇ ਕਿਸੇ ਦਾ ਇੱਕ ਮਿੰਟ ਸੈਕਿੰਡ ਆ, ਉਹ ਕੋਈ ਚੱਕਰ ਨਹੀਂ, ਪੇਪਰ ਤੁਹਾਡੇ ਨਿਕਲੇ ਆਉਣਗੇ। ਹੋ ਸਕਦਾ ਉਹ ਸਾਈਡ ਕੋਈ ਹਜੇ ਨਿਕਲ ਨਾ ਲੱਗੇ ਹੋਣ। ਵੈਸੇ ਪੇਪਰ ਨੌ ਮਹੀਨੇ ਵਾਲੇ ਤਾਂ ਨਿਕਲਣੇ ਸਟਾਰਟ ਹੋ ਗਏ, ਨਿਕਲੀ ਜਾ ਰਹੇ ਆ ਹੌਲੀ ਹੌਲੀ। ਅਤੇ ਆਪਣੇ ਕੋਲ ਵੀਰ ਬਹੁਤ ਨੂਲੇ ਤੇ ਵੀ ਆਉਂਦੇ ਆ, ਭੇਜਦੇ ਆ, ਅਤੇ ਪਰ ਆਪਣਾ ਟਾਈਮ ਨਹੀਂ ਹੁੰਦਾ ਤੁਹਾਡੇ ਨਾਲ ਸ਼ੇਅਰ ਕਰਨ ਦਾ ਵੀ ਜਾਂ ਇਸ ਜਗ੍ਹਾ ਤੋਂ ਨਿਕਲੇ ਆ ਜਾਂ ਉਸ ਜਗ੍ਹਾ ਤੋਂ। ਪਿਛਲੀ ਵਾਰ ਤਾਂ ਆਪਾਂ ਜਿਵੇਂ ਜਿਵੇਂ ਨੂਲੇ ਉਸ 'ਤੇ ਆਉਂਦੇ ਸੀ, ਆਪਾਂ ਤੁਹਾਡੇ ਨਾਲ ਉਵੇਂ ਵੀਡੀਓ ਬਣਾ ਕੇ ਮਤਲਬ ਸ਼ੇਅਰ ਕਰ ਦਿੰਦੇ ਹੁੰਦੇ ਸੀਗੇ ਨਾਲ ਫੋਟੋ ਲਾ ਕੇ ਵੀ ਆਹ ਜਗ੍ਹਾ 'ਤੇ ਆਹ ਨਿਕਲੇ ਆ, ਇੰਨੇ ਆ। ਅਤੇ ਬਸ ਉਹ ਟਾਈਮ ਨਹੀਂ ਲੱਗਾ, ਹੁਣ ਇਹਨਾਂ ਦਾ ਵੀ ਨਹੀਂ ਟਾਈਮ ਹੁੰਦਾ ਗਾ, ਅਤੇ ਤਾਂ ਕਰਕੇ ਵੀ ਆਪਾਂ ਨੂੰ ਨਹੀਂ ਟਾਈਮ ਲੱਗਦਾ। ਅਤੇ ਬਾਕੀ ਆਪਾਂ ਗੱਲ ਕਰਦੇ ਹਾਂ ਸਾਲ ਵਾਲੇ ਪੇਪਰਾਂ ਦੀ। ਸਾਲ ਵਾਲੇ ਪੇਪਰ ਹਜੇ ਨਿਕਲਣ ਨਹੀਂ ਲੱਗੇ, ਕਿਉਂਕਿ ਆਪਣੇ ਕੋਲੇ ਨੌ ਮਹੀਨੇ ਵਾਲੇ ਜੇ ਤੁਹਾਨੂੰ ਨੂਲੇ ਵਾਸਤੇ ਦਿਖਾਈਏ ਤਾਂ ਇੰਨੇ ਜ਼ਿਆਦਾ ਨੂਲੇ ਵਾਸਤੇ ਆਏ ਆ, ਸਾਲ ਵਾਲਿਆਂ ਦਾ ਆਪਣੇ ਕੋਲੇ ਹਜੇ ਕੋਈ ਵੀ ਨੂਲਾ ਉਸਤਾ ਨਹੀਂ ਆਇਆ ਗਾ। ਵਕੀਲ ਨਾਲ ਵੀ ਗੱਲ ਹੋਈ ਸੀ, ਵਕੀਲ ਵੀ ਕਹਿੰਦਾ ਵੀ ਹਜੇ ਨਹੀਂ ਕੋਈ ਵੀ ਅਪਡੇਟ ਨਹੀਂ ਗੀ, ਹਜੇ ਸਾਲ ਵਾਲੇ ਪੇਪਰ ਨਹੀਂ ਨਿਕਲਣ ਲੱਗੇ। ਜਿਵੇਂ ਤੁਹਾਨੂੰ ਪਤਾ ਹੀ ਹੈ ਸਾਲ ਵਾਲੇ ਪੇਪਰਾਂ ਦਾ ਹੈ ਨਾ ਟਾਈਮ ਆਪਾਂ ਨੂੰ ਦੱਸਿਆ ਤੁਹਾਨੂੰ ਸੱਠ ਦਿਨ ਤੋਂ ਬਾਅਦ ਸਟਾਰਟ ਹੁੰਦਾ ਵਾ, ਅਤੇ ਹਜੇ ਵੀ ਪੰਜ ਅਪ੍ਰੈਲ ਨੂੰ ਹੈ ਨਾ, ਉੱਧਰ ਮੇਰਾ ਬਰਥਡੇ ਵੀ ਆ ਪੰਜ ਅਪ੍ਰੈਲ ਨੂੰ, ਅਤੇ ਹੋ ਸਕਦਾ ਮੇਰੇ ਬਰਥਡੇ ਤੋਂ ਬਾਅਦ ਹੀ ਆਪਣੇ ਕੋਲ ਖੁਸ਼ਖਬਰੀਆਂ ਆ ਜਾਣ ਅਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪੰਜ ਅਪ੍ਰੈਲ ਤੋਂ ਬਾਅਦ ਹੀ ਆਪਾਂ ਨੂੰ ਆਸ ਉਮੀਦ ਹੋਊਗੀ ਨਿਕਲਣ ਦੀ, ਅਤੇ ਜਦੋਂ ਵੀ ਆਪਣੇ ਕੋਲ ਨੂਲੇ ਵਾਸਤੇ ਸਾਲ ਵਾਲੇ ਆਏ ਆਪਾਂ ਉਹ ਤੁਹਾਡੇ ਨਾਲ ਉਦੋਂ ਹੀ ਸ਼ੇਅਰ ਕਰਾਂਗੇ, ਕਿਉਂਕਿ ਹਜੇ ਸਾਲ ਵਾਲੇ ਪੇਪਰ ਆ ਜਿਹੜੇ ਨਹੀਂ ਨਿਕਲਣ ਲੱਗੇਗੇ। ਕਿਉਂਕਿ ਪਿਛਲੀ ਵਾਰ ਵੀ ਜਦੋਂ ਹੀ ਨੂਲੇ ਵਾਸਤੇ ਨਿਕਲਣ ਲੱਗ ਗਏ ਸੀ ਵੀਰ, ਉਦੋਂ ਹੀ ਭੇਜਣ ਲੱਗ ਗਏ ਸੀ, ਦੱਸਣ ਲੱਗ ਗਏ ਸੀ, ਮੈਸੇਜ ਕਰਨ ਲੱਗ ਗਏ ਸੀ ਗਰੁੱਪਾਂ 'ਚ ਵੀ ਸਾਡੇ ਇਸ ਜਗ੍ਹਾ ਤੋਂ ਨਿਕਲੇ, ਇਸ ਜਗ੍ਹਾ ਤੋਂ ਨਿਕਲੇ। ਹਜੇ ਤੱਕ ਆਪਾਂ ਨੇ ਕੋਲੇ ਨਾ ਸਾਲ ਵਾਲਾ ਕੋਈ ਮੈਸੇਜ ਆਇਆ, ਨਾ ਕੋਈ ਵੀ ਮਤਲਬ ਨੂਲਾ ਉਸਤਾ ਆਇਆ, ਅਤੇ ਆਪਾਂ ਨੂੰ ਵੀ ਪਤਾ ਵੀ ਹਜੇ ਸਾਲ ਵਾਲੇ ਪੇਪਰ ਆ ਜਿਹੜੇ ਨਹੀਂ ਨਿਕਲਣ ਲੱਗੇ ਕਿ ਉਹ ਪੰਜ ਅਪ੍ਰੈਲ ਤੋਂ ਬਾਅਦ ਹੀ ਜਿਹੜੇ ਨਿਕਲਣੇ ਸਟਾਰਟ ਹੋਣਗੇ। ਬਾਕੀ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀਗਾ ਜੀ ਫੈਮਿਲੀ ਵੀ ਕੇਸ ਕਿੱਦਾਂ, ਵੀ ਫੈਮਿਲੀ ਕੇਸ 'ਤੇ ਤੁਸੀਂ ਜ਼ਰੂਰ ਵੀਡੀਓ ਬਣਾਇਓ, ਵੀ ਜਿਹੜਾ ਮੇਰਾ ਹਸਬੈਂਡ ਆ ਵੀ ਉਹ ਤਿੰਨ ਸਾਲ ਦੇ ਵਰਕ ਪਰਮਿਟ 'ਤੇ ਆਏ ਆ, ਵੀ ਉਹ ਕਦੋਂ ਅਪਲਾਈ ਕਰ ਸਕਦੇ ਆ। ਹਾਂਜੀ ਜੀ, ਤਿੰਨ ਸਾਲ ਦਾ ਵਰਕ ਪਰਮਿਟ ਤਾਂ ਚਲੋ ਆਪਾਂ ਨੂੰ ਨਹੀਂ ਸਮਝ ਆਏਗੀ, ਕਿਉਂਕਿ ਇੱਥੇ ਤਾਂ ਸੀਜ਼ਨਲ ਪੇਪਰ ਹੁੰਦੇ ਆ ਜਾਂ ਨੌ ਮਹੀਨੇ ਵਾਲੇ ਹੁੰਦੇ ਆ ਹੈ ਨਾ, ਜਾਂ ਸਾਲ ਵਾਲੇ ਜਿਹੜੇ ਹੁੰਦੇ ਆ ਉਹਨਾਂ ਦੀ ਗਾਂਹ ਦੀ ਗਾਂਹ ਵੱਧ ਹੀ ਜਾਂਦੀ ਆ ਸੰਜੋਰ ਨੂੰ ਦੋ ਦੋ ਸਾਲ। ਪਹਿਲਾਂ ਤਾਂ ਆਉਂਦਿਆਂ ਨੂੰ ਸਾਲ ਦੀ ਹੀ ਮਿਲਦੀ ਆ, ਬਾਅਦ 'ਚ ਫਿਰ ਦੋ ਦੋ ਸਾਲ ਦੀ ਮਿਲਦੀ ਆ, ਫਿਰ ਜਦੋਂ ਆਪਾਂ ਨੂੰ ਕਾਫੀ ਸਾਲ ਹੋ ਜਾਂਦੇ ਆ, ਕੰਮ ਆਪਣਾ ਲਗਾਤਾਰ ਚੱਲੀ ਜਾਂਦਾ ਵਾ, ਫਿਰ ਉਦੋਂ ਬਾਅਦ ਆਪਾਂ ਨੂੰ ਪੰਜ ਸਾਲ ਦੀ ਸੰਜੋਰ ਨੂੰ ਮਿਲਦੀ ਆ। ਹਾਂਜੀ, ਬਾਕੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕੀ ਕੀ ਹੁੰਦਾ ਸਾਲ ਵਾਲੇ ਪੇ ਮਤਲਬ ਫੈਮਿਲੀ ਨੂੰ ਬੁਲਾਉਣ ਵਾਸਤੇ। ਜੇ ਵੀ ਫੈਮਿਲੀ ਨੂੰ ਬੁਲਾਉਣ ਵਾਸਤੇ ਇੱਕ ਤਾਂ ਉਹਨਾਂ ਦਾ ਲਗਾਤਾਰ ਜੇ ਉਹ ਕੰਮ ਕਰਦੇ ਆ, ਕੰਮ ਕਰਨ ਤੋਂ ਬਾਅਦ ਸਾਲ ਦੀ ਜਿਹੜੀ ਸਾਲਾਨਾ ਆਮਦਨ ਉਹਨਾਂ ਦੀ ਕਿ ਕਿੰਨੀ ਹੁੰਦੀ ਆ, ਇੱਥੇ ਉਹਨੂੰ ਕੁੱਦ ਕਹਿ ਦਿੰਦੇ ਆ, ਅਤੇ ਉਹ ਮਤਲਬ ਉਹ ਹੋਣੀ ਜ਼ਰੂਰੀ ਆ। ਉਹ ਵੇਖ ਕੇ ਉਹ ਨਾਲ ਲੱਗੂਗੀ ਵੀ ਤੁਹਾਡੀ ਸਲਾ ਸਾਲ ਦੀ ਆਮਦਨ ਕਿੰਨੀ ਆ ਅਤੇ ਵੀ ਤੁਸੀਂ ਆਪਦੇ ਪਿੱਛੇ ਫੈਮਿਲੀ ਨੂੰ ਕਿੰਨੇ ਜਾਣਿਆਂ ਨੂੰ ਮੰਗਵਾ ਰਹੇ ਆ, ਵੀ ਉਹਨਾਂ ਦਾ ਤੁਸੀਂ ਪਾਲਣ ਪੋਸ਼ਣ ਕਰ ਸਕਦੇ ਹੋ, ਉਹਨਾਂ ਨੂੰ ਖਵਾ ਪਿਆ ਸਕਦੇ ਆ। ਅਤੇ ਇਹ ਹੁੰਦਾ। ਬਾਕੀ ਹੁੰਦਾ ਵੀ ਘਰ ਆ ਜਿੱਥੇ ਆਪਾਂ ਘਰੇ ਰਹਿੰਦੇ ਹਾਂ ਹੈ ਨਾ, ਉਹ ਘਰ ਆ ਕੇ ਉਹ ਘਰ ਆ ਕੇ ਉਹ ਚੈੱਕ ਕਰਦੇ ਆ ਫੈਮਿਲੀ, ਜਦੋਂ ਕੇਸ ਆਪਾਂ ਲਾਉਂਦੇ ਹਾਂ ਫਿਰ ਉਹ ਘਰ ਆ ਕੇ ਚੈੱਕ ਕਰਦੇ ਆ ਵੀ ਜਿੰਨਿਆਂ ਤੁਸੀਂ ਇੱਕ ਨੂੰ ਬੁਲਾ ਰਹੇ ਆ ਜਾਂ ਇੱਕ ਤੁਹਾਡੀ ਵਾਈਫ ਆ ਜਾਂ ਪਿੱਛੇ ਬੱਚੇ ਨੂੰ ਬੁਲਾ ਲਏ, ਦੋ ਬੱਚੇ ਆ ਇੱਕ ਆ, ਵੀ ਉਹਨਾਂ ਲਈ ਰਹਿਣ ਲਈ ਜਗ੍ਹਾ ਹੈਗੀ ਆ। ਅਤੇ ਜੇ ਉਹਨਾਂ ਦੇ ਜਿਵੇਂ ਉਹਨਾਂ ਦੇ ਹਿਸਾਬ ਨਾਲ ਹੈ ਨਾ, ਸੈਂਟੀਮੀਟਰਾਂ 'ਚ ਮੀਟਰਾਂ 'ਚ ਜਿਵੇਂ ਉਹ ਮਿਣਦੇ ਆ, ਉਸ ਹਿਸਾਬ ਨਾਲ ਜੇ ਹੋਈ ਤਾਂ ਜਗ੍ਹਾ, ਅਤੇ ਫਿਰ ਵੀ ਆਪਾਂ ਫੈਮਿਲੀ ਨੂੰ ਵੀ ਮੰਗਵਾ ਸਕਦੇ ਹਾਂ ਅਤੇ ਵੀ ਕੋਈ ਚੱਕਰ ਨਹੀਂ ਗਾ। ਅਤੇ ਬਾਕੀ ਤਾਂ ਚਲੋ ਵਧੀਆ ਜੇ ਕੰਮ ਟਾਈਮ ਹੋ ਗਿਆ ਉਹਨਾਂ ਨੂੰ ਆਇਆਂ ਨੂੰ, ਸਾਲਾਨਾ ਆਪਦੀ ਸਾਲ ਦੀ ਉਹਨਾਂ ਕੋਲ ਕੁੱਦ ਵੀ ਹੈਗੀ ਆ, ਅਤੇ ਫਿਰ ਉਹ ਵਧੀਆ ਕੋਈ ਵਕੀਲ ਕਰਕੇ, ਬਾਕੀ ਵਕੀਲ ਬਾਕੀ ਜੇ ਕੁਛ ਵਾਧ ਘੱਟ ਹੁੰਦੀ ਆ ਵਕੀਲ ਆਪੇ ਪੂਰੀ ਕਰ ਦਿੰਦੇ ਆ, ਅਤੇ ਜਾਂ ਤੁਹਾਨੂੰ ਕਹਿ ਕੇ ਉਹ ਪੇਪਰ ਬਣਵਾ ਲੈਂਦੇ ਹੁੰਦੇ ਆ। ਅਤੇ ਤੁਸੀਂ ਕੋਈ ਵਧੀਆ ਜਿਹਾ ਵਕੀਲ ਕਰਕੇ ਅਤੇ ਉਹਦੇ ਨਾਲ ਗੱਲ ਕਰਕੇ ਅਤੇ ਤੁਹਾਡਾ ਉਹ ਅਪਲਾਈ ਕਰ ਸਕਦੇ ਆ। ਇੱਥੋਂ ਨਿਕਲਣ ਨੂੰ ਉਹ ਨੂਲਾ ਉਸਤਾ ਨਿਕਲਣ ਨੂੰ ਇੱਥੇ ਤਿੰਨ ਚਾਰ ਮਹੀਨੇ ਲੱਗ ਹੀ ਜਾਂਦੇ ਆ, ਜ਼ਿਆਦਾ ਟਾਈਮ ਵੀ ਲੱਗ ਸਕਦਾ। ਅਤੇ ਬਾਕੀ ਉੱਥੇ ਇੰਡੀਆ ਤਾਂ ਤੁਹਾਨੂੰ ਪਤਾ ਹੀ ਆ, ਪੰਜ ਛੇ ਮਹੀਨੇ ਲੱਗ ਹੀ ਜਾਂਦੇ ਆ, ਅਤੇ ਉੱਥੇ ਵੀ ਕਈ ਵਾਰ ਜ਼ਿਆਦਾ ਟਾਈਮ ਲੱਗ ਜਾਂਦਾ। ਬਾਕੀ ਜੇ ਘਰ ਆ ਜਿਹੜਾ ਹੈ ਨਾ, ਉਹ ਉਹਨਾਂ ਦੇ ਹਿਸਾਬ ਨਾਲ ਪੂਰਾ ਹੋਣਾ ਚਾਹੀਦਾ, ਘੱਟ ਨਹੀਂ ਹੋਣਾ ਚਾਹੀਦਾ, ਵੱਧ ਦਾ ਵੱਧ ਕੋਈ ਚੱਕਰ ਨਹੀਂ ਗਾ ਹੈ ਨਾ। ਵੱਧ ਦਾ ਕੋਈ ਚਾਰ ਪੰਜ ਕਮਰੇ ਆ ਜਾਂ ਕੋਈ ਵੱਡਾ ਘਰ ਆ ਜਾਂ ਕਿਵੇਂ ਆ। ਬਾਕੀ ਘਰ ਰੈਂਟ 'ਤੇ ਹੋਵੇ, ਉਹਦਾ ਵੀ ਕੋਈ ਚੱਕਰ ਨਹੀਂ ਗਾ ਵੀ ਰੈਂਟ ਹੋਵੇ, ਰੈਂਟ ਆਪਾਂ ਭਰਦੇ ਹੋਈਏ। ਅਤੇ ਬਾਕੀ ਹਾਂਜੀ, ਇਹ ਸੀ ਜੀ ਆਪਣੇ ਇੰਨੇ ਕੁ ਕਮੈਂਟ। ਕਮੈਂਟ ਤਾਂ ਹੋਰ ਵੀ ਵੀਰਾਂ ਦੇ ਬਹੁਤ ਵੀ ਆਏ ਪਏ ਆ, ਹਜੇ ਕਈ ਵੀਰਾਂ ਨੂੰ ਸਲਿੱਪਾਂ ਵੀ ਨਹੀਂ ਮਿਲੀਆਂ, ਉਹਨਾਂ ਦੇ ਵੀ ਬਹੁਤ ਕਮੈਂਟ ਆਉਂਦੇ ਆ ਵੀ ਹਜੇ ਸਾਨੂੰ ਸਲਿੱਪਾਂ ਨਹੀਂ ਮਿਲੀਆਂ ਗੀਆਂ। ਅਤੇ ਉਹਨਾਂ ਵੀਰਾਂ ਦਾ ਤਾਂ ਹੁਣ ਆਪਾਂ ਨੇ ਕੋਲੇ ਵੀ ਕੀ ਕਹਿ ਸਕਦੇ, ਕੋਈ ਹੱਲ ਨਹੀਂ। ਉਹ ਤਾਂ ਜਿੰਨਾ ਤੋਂ ਤੁਸੀਂ ਪੇਪਰ ਭਰਵਾਏ ਆ, ਉਹਨਾਂ ਨਾਲ ਹੀ ਤੁਸੀਂ ਆਪਦਾ ਗੱਲਬਾਤ ਕਰੋ ਵੀ ਸਾਡੀਆਂ ਸਲਿੱਪਾਂ ਵੀ ਜੇ ਤੁਸੀਂ ਸਾਡੇ ਪੇਪਰ ਭਰੇ ਆ, ਸਾਨੂੰ ਸਲਿੱਪਾਂ ਹਜੇ ਕਿਉਂ ਨਹੀਂ ਮਿਲਦੀਆਂ। ਆਪਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ, ਜਿਵੇਂ ਵੀਰ ਕਹਿ ਰਹੇ ਆ ਬਿਨਾਂ ਸਲਿੱਪਾਂ ਤੋਂ ਨੂਲੇ ਵਾਸਤੇ ਮਿਲ ਰਹੇ ਆ, ਆਪਣੇ ਕੋਲ ਇੱਦਾਂ ਦੀ ਕੋਈ ਖਬਰ ਨਹੀਂ ਆਈ, ਨਾ ਕੋਈ ਨੂਲਾ ਉਸਤਾ ਆਇਆ ਜਿਹੜਾ ਬਿਨਾਂ ਸਲਿੱਪ ਤੋਂ ਉਹਨਾਂ ਨੂੰ ਸਿੱਧਾ ਨੂਲਾ ਉਸਤਾ ਭੇਜਿਆ ਹੋਵੇ। ਸਲਿੱਪ ਤਾਂ ਮਿਲਣੀ ਚਾਹੀਦੀ ਹੈ, ਜੇ ਤੁਹਾਡੇ ਪੇਪਰ ਭਰੇ ਆ, ਕਲਿੱਕ ਹੋਏ ਆ, ਅਤੇ ਫਿਰ ਤੁਹਾਨੂੰ ਸਲਿੱਪ ਮਿਲਣੀ ਚਾਹੀਦੀ ਹੈ। ਬਾਕੀ ਆਪਾਂ ਇੱਕ ਵੀਡੀਓ ਪਾਈ ਸੀਗੀ ਭੈਣਾਂ ਲਈ ਬਈ ਜੇ ਰਿਹਾਇਸ਼ ਵਾਸਤੇ ਹੈ ਨਾ, ਅਤੇ ਉਹ ਭੈਣਾਂ ਦੇ ਵੀ ਆਪਾਂ ਨੂੰ ਕਈ ਕਮੈਂਟ ਆਏ ਸੀਗੇ ਇੰਸਟਾਗ੍ਰਾਮ 'ਤੇ, ਆਪਾਂ ਨੂੰ ਕਾਫੀ ਕਮੈਂਟ ਆਏ ਵੀ ਸਾਨੂੰ ਰਿਹਾਇਸ਼ ਚਾਹੀਦੀ ਆ। ਆਪਾਂ ਉਹ ਵੀਡੀਓ ਇਸ ਤਰ੍ਹਾਂ ਪਾਈ ਸੀਗੀ ਵੀ ਰਿਹਾਇਸ਼ ਦੇ ਨਾਲ ਜੇ ਤੁਸੀਂ ਕੰਮ ਵੀ ਕਰਨਾ ਚਾਹੁੰਦੇ ਹੈ ਨਾ, ਵੀ ਕਈ ਭੈਣਾਂ ਹੁਣ ਇਕੱਲੀਆਂ ਹੁੰਦੀਆਂ, ਆਸੇ ਪਾਸੇ ਹੁੰਦੀਆਂ, ਚਲੋ ਕਈ ਵਾਰ ਹਸਬੈਂਡ ਵਾਈਫ ਹੁੰਦੇ ਆ, ਉਹ ਦੋਨੋਂ ਜਾਣੇ ਵੀ ਉਸ ਉਸ ਜਗ੍ਹਾ ਨਹੀਂ ਕੰਮ ਮਿਲਦਾ, ਵੀ ਜਾਂ ਭੈਣਾਂ ਪਾਸੇ ਆ ਕੇ ਕੰਮ ਕਰ ਸਕਦੀ ਆ, ਕਿਉਂਕਿ ਹੁਣ ਗਰਮੀ ਆ ਗਈ, ਹੁਣ ਸੀਜ਼ਨ ਸ਼ੁਰੂ ਹੋ ਗਿਆ। ਹੁਣ ਮਾਰਿਆਂ 'ਤੇ ਵੀ ਜਿਹੜੇ ਹੋਟਲ ਆ ਹੈ ਨਾ, ਹੋਟਲ ਮਤਲਬ ਅੱਗੇ ਆਪਾਂ ਇੱਕ ਭੈਣ ਨੂੰ ਲਵਾਇਆ ਵਾ ਅਤੇ ਵਧੀਆ ਉਹ ਕੰਮ ਆ, ਜਿੱਦਾਂ ਕਰਕੇ ਆਪਾਂ ਜਿਵੇਂ ਟੂਰਿਸਟ ਆ ਕੇ ਇੱਥੇ ਰਹਿੰਦੇ ਆ ਹੋਟਲਾਂ 'ਚ, ਰਿਹਾਇਸ਼ ਹੁੰਦੀ ਆ, ਵੱਡੇ ਵੱਡੇ ਹੋਟਲ ਵੀ ਬਣੇ ਹੁੰਦੇ ਆ, ਵਿੱਚੇ ਕਮਰੇ ਹੁੰਦੇ ਆ ਹੈ ਨਾ, ਉਹਦਾ ਸੁਬਾਹ ਉੱਠ ਕੇ ਸਾਫ਼ ਸਫਾਈ ਹੁੰਦੀ ਆ ਨਾ। ਚੱਲ ਜੇ ਕੋਈ ਉਹ ਤਾਂ ਆਪਣੇ 'ਤੇ ਡਿਪੈਂਡ ਆ, ਜੇ ਆਪਾਂ ਕਿਚਨ ਦਾ ਕੰਮ ਵੀ ਸਿੱਖ ਸਕਦੇ ਹਾਂ ਨਾ, ਅੱਗੇ ਜਾ ਕੇ ਹੌਲੀ ਹੌਲੀ ਆਪਾਂ ਉਹ ਕੰਮ ਵੀ ਕਰ ਸਕਦੇ ਹਾਂ ਹੈ ਨਾ, ਕਿਚਨ ਦਾ ਵੀ ਕਰ ਸਕਦੇ ਹਾਂ। ਅਤੇ ਬਾਕੀ ਫਿਲਹਾਲ ਤਾਂ ਇਸੇ ਕੰਮਾਂ ਵਾਸਤੇ ਲੋੜ ਹੁੰਦੀ ਆ। ਆਪਾਂ ਕੋਲ ਉਹਨਾਂ ਨੇ ਦੋ ਕੁੜੀਆਂ ਮੰਗੀਆਂ ਸੀ, ਇੱਕ ਨੂੰ ਆਪਾਂ ਭੇਜਿਆ ਵਾ ਅਤੇ ਉਹ ਕਹਿੰਦੇ ਸੀ ਵੀ ਹੋਰ ਵੀ ਮਤਲਬ ਜੇ ਹੋਇਆ ਤਾਂ ਕੋਈ, ਕਿਉਂਕਿ ਜਿਵੇਂ ਆਪਾਂ ਇੱਕ ਨੂੰ ਜੇ ਕੰਮ 'ਤੇ ਲਵਾ ਲਈਏ ਗਾਂਹ ਦੇ ਗਾਂਹ, ਫਿਰ ਉਹ ਆਪਸ 'ਚ ਹੀ ਇਟਾਲੀਅਨ ਕਹਿ ਦਿੰਦੇ ਆ ਵੀ ਉਹਨਾਂ ਵੀ ਮਤਲਬ ਨੰਬਰ ਦੇ ਦਿੰਦੇ ਆ ਵੀ ਜਦੋਂ ਕੋਈ ਗੱਲਬਾਤ ਕਰਦੇ ਆ ਵੀ ਕੰਮ ਲਈ ਚਾਹੀਦੀ ਆ, ਵੀ ਉਹਨਾਂ ਤੋਂ ਪੁੱਛ ਲਓ। ਇੱਦਾਂ ਕਰਕੇ ਆਪਣਾ ਸੰਪਰਕ ਜਿਹੜਾ ਵੱਧ ਜਾਂਦਾ ਵਾ। ਅਤੇ ਬਾਕੀ ਮੈਂ ਤੁਹਾਨੂੰ ਦੱਸਿਆ ਸੀ ਵੀ ਇੱਥੇ ਮੇਰੀਆਂ ਫਰੈਂਡਾਂ ਵੀ ਹੈ ਨਾ, ਉਹਨਾਂ ਕੋਲੇ ਵੀ ਜਿਵੇਂ ਉਹ ਕੰਮ ਕਰਦੀਆਂ, ਕੰਮ ਨਿਕਲਦੇ ਹੀ ਰਹਿੰਦੇ ਆ। ਅਤੇ ਫਿਰ ਹੁਣ ਜਿਵੇਂ ਉਹ ਵਿਚਾਰੀਆਂ ਚਲੋ ਨੇੜੇ ਤੇੜੇ ਤਾਂ ਦੱਸ ਪਾ ਦਿੰਦੀਆਂ ਹੈ ਨਾ, ਅਤੇ ਜਿਹੜੇ ਨਹੀਂ ਹੁੰਦੇ ਆ ਫਿਰ ਉਹ ਇੱਦਾਂ ਮੈਨੂੰ ਮੈਸੇਜ ਕਰ ਦਿੰਦੇ ਆ ਵੀ ਦੀਦੀ ਇੱਦਾਂ ਕੋਈ ਕੰਮ ਨਿਕਲਿਆ ਹੈਗਾ ਵਾ, ਵੀ ਜੇ ਤੁਸੀਂ ਅੱਗੇ ਕਿਸੇ ਨੂੰ ਕਹਿਣਾ ਤਾਂ ਕਹਿ ਸਕਦੇ। ਤਾਂ ਆਪਾਂ ਕਿਹਾ ਸੀ ਵੀ ਤੁਸੀਂ ਆਪਣਾ ਮੇਰੇ ਇੰਸਟਾਗ੍ਰਾਮ 'ਤੇ ਜੇ ਕਿਸੇ ਕੋਲ ਕੰਮ ਹੈ ਨਹੀਂ ਗਾ ਅਤੇ ਮੈਨੂੰ ਮੈਸੇਜ ਕਰਕੇ ਆਪਦਾ ਨੰਬਰ ਛੱਡ ਦਿਓ, ਅਤੇ ਜਦੋਂ ਵੀ ਜਾਂ ਤਾਂ ਹੁਣ ਜੇ ਆਪਾਂ ਕੰਮ 'ਤੇ ਬਸ ਥੋੜ੍ਹਾ ਜਿਹਾ ਇਹਨਾਂ ਦਾ ਆਹ ਹੁੰਦਾ ਵੀ ਬੋਲੀ ਆਉਣੀ ਚਾਹੀਦੀ ਹੈ ਨਾ, ਜਿਵੇਂ ਸਾਫ਼ ਸਫਾਈ ਦਾ ਹੋਟਲ ਦੇ ਕੰਮ 'ਤੇ ਤਾਂ ਸਰ ਜਾਂਦਾ, ਜਿਵੇਂ ਹੁਣ ਘਰ ਦੇ ਕੰਮ ਡੋਮੈਸਟਿਕ ਆ ਹੈ ਨਾ। ਇੱਕ ਭੈਣ ਨੂੰ ਬੁਲਾਇਆ ਸੀ, ਉਹ ਵਿਚਾਰੀ ਆਈ ਵੀ ਦੂਰੋਂ ਅਤੇ ਪਰ ਬੋਲੀ ਦਾ ਕਰਕੇ ਉਹਨੂੰ ਵਾਪਸ ਜਾਣਾ ਪਿਆ, ਕਿਉਂਕਿ ਉਹਨੂੰ ਬੋਲੀ ਨਹੀਂ ਆਉਂਦੀ ਸੀਗੀ। ਅਤੇ ਜਿਹੜੇ ਘਰ ਦੇ ਡੋਮੈਸਟਿਕ ਕੰਮ ਆ ਉਹ ਬੋਲੀ ਭਾਲਦੇ ਆ, ਕਿਉਂਕਿ ਹੁਣ ਵੀ ਚਲੋ ਘਰੇ ਕੋਈ ਆਪਦੇ ਮਾਂ ਪਿਓ ਵਾਸਤੇ ਹੈ ਨਾ ਰੱਖਦਾ ਸੇਵਾ ਵਾਸਤੇ, ਹੁਣ ਜਦੋਂ ਆਪਾਂ ਨੂੰ ਉਹਨਾਂ ਦੀ ਬੋਲੀ ਨਾ ਸਮਝ ਆਊਗੀ ਅਤੇ ਆਪਾਂ ਫਿਰ ਕਰਾਂਗੇ ਵੀ ਕੀ, ਜਾਂ ਫਿਰ ਉਹਨਾਂ ਨੂੰ ਨਹੀਂ ਆਇਆ ਗਾ ਅਤੇ ਉਹ ਆਪਾਂ ਨੂੰ ਕੀ ਕਹਿਣਗੇ ਹੈ ਨਾ। ਇਸ ਕਰਕੇ ਵੀ ਆਪਾਂ ਤੋਂ ਕੰਮ ਵੀ ਕਿਵੇਂ ਕਰਾਉਣਗੇ, ਇਸ ਕਰਕੇ ਬੋਲੀ ਘਰ ਦੇ ਕੰਮ ਲਈ ਬੋਲੀ ਦੀ ਜ਼ਰੂਰੀ ਆ ਵੀ ਆਉਣੀ ਚਾਹੀਦੀ ਆ। ਅਤੇ ਜਿਹੜਾ ਆਪਣੇ ਹੋਟਲ ਦੇ ਕੰਮ ਆ ਅਤੇ ਉੱਥੇ ਚੱਲ ਜਾਂਦਾ, ਕਿਉਂਕਿ ਉੱਥੇ ਤਾਂ ਸਾਫ਼ ਸਫਾਈ ਕਰਨੀ ਹੁੰਦੀ ਆ ਅਤੇ ਬਾਕੀ ਉਹ ਰਿਹਾਇਸ਼ ਦਿੰਦੇ ਆ, ਤਨਖਾਹ ਚੰਗੀ ਦਿੰਦੇ ਆ। ਜੇ ਕੋਈ ਇੱਦਾਂ ਦੀ ਭੈਣ ਹੋਈ, ਕੋਈ ਕੰਮ ਕਰਨਾ ਚਾਹੁੰਦੀ ਹੋਵੇ ਰਿਹਾਇਸ਼ 'ਤੇ, ਅਤੇ ਉਹ ਮਤਲਬ ਆਪਣੇ ਨਾਲ ਕੰਟੈਕਟ ਕਰ ਸਕਦੇ ਆ। ਅਤੇ ਬਾਕੀ ਜੇ ਉਹ ਨਹੀਂ ਕੋਈ ਵੀ ਜਾਂ ਭੈਣ ਇੰਡੀਆ ਤੋਂ ਆ ਕੇ ਵੀ ਸਿੱਧਾ ਸਾਡੇ ਕੋਲ ਕਹਿ ਦੇਵੇ ਬਈ ਜਾਂ ਵੀ ਵੈਸੇ ਹੀ ਤੁਹਾਡੇ ਕੋਲ ਰਹਿਣਾ ਜਾਂ ਤੁਹਾਡੇ ਕੋਲ ਰਿਹਾਇਸ਼ ਹੈਗੀ ਆ ਜਾਂ ਇੱਦਾਂ ਦਾ, ਆਪਣੇ ਕੋਲ ਕੋਈ ਨਹੀਂ ਗਾ ਹੈਗਾ ਗਾ ਵੀ ਹਾਂ ਜੇ ਕੋਈ ਇੱਥੇ ਹੈਗੇ ਆ ਹੈ ਨਾ, ਅਤੇ ਵੀ ਇੱਥੇ ਹੈਗੇ ਆ, ਉਹਨਾਂ ਕੋਲ ਕੰਮ ਹੈ ਨਹੀਂ ਗਾ, ਰਿਹਾਇਸ਼ ਦੀ ਲੋੜ ਆ, ਅਤੇ ਵੀ ਜਾਂ ਉਹ ਉਹਨਾਂ ਵਾਸਤੇ ਆਪਾਂ ਕਿਹਾ ਵਾ ਵੀ ਆ ਕੇ ਅਤੇ ਇੱਥੇ ਆਪਣੇ ਕੋਲੇ ਵੀ ਆਪਣੇ ਕੋਲੇ ਨਹੀਂ, ਮਤਲਬ ਜਿੱਥੇ ਕੰਮ ਆ ਹੈ ਨਾ, ਉੱਥੇ ਤੁਹਾਨੂੰ ਰਿਹਾਇਸ਼ ਮਿਲੂਗੀ, ਉੱਥੇ ਜਾ ਕੇ ਤੁਸੀਂ ਰਹਿ ਸਕਦੇ ਹੋ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ ਅਤੇ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਅਤੇ ਆਪਾਂ ਕੋਸ਼ਿਸ਼ ਤਾਂ ਹਰ ਵਾਰੀ ਐਂ ਕਰਦੇ ਹੁੰਦੇ ਹਾਂ ਵੀ ਵੀਡੀਓ ਜਲਦੀ ਲੈ ਕੇ ਆਈਏ, ਅਤੇ ਪਰ ਕੀ ਕਰੀਏ, ਟਾਈਮ ਨਹੀਂ ਲੱਗਦਾ ਗਾ। ਇੱਕ ਥੋੜ੍ਹੇ ਜਿਹੇ ਆਪਦੇ ਕੰਮ ਘਰ ਦੇ ਹੋ ਜਾਂਦੇ ਆ, ਇੱਕ ਦੋ ਟਾਈਮ ਮੇਰਾ ਵੀ ਕੰਮ ਹੋ ਜਾਂਦਾ, ਦੋ ਟਾਈਮ ਇਹਨਾਂ ਦਾ ਹੁੰਦਾ ਵਾ। ਬਾਕੀ ਇਹਨਾਂ ਦੇ ਤਾਂ ਫਿਰ ਆਪਦੇ ਤੋਰੇ ਫੇਰੇ ਦੇ ਕੰਮ ਹੀ ਨਹੀਂ ਮੁੱਕਦੇ, ਕਿਉਂਕਿ ਇੱਕ ਦਿਨ ਵੀਡੀਓ ਪਾ ਕੇ ਫਿਰ ਕਾਫੀ ਦਿਨ ਇਹਨਾਂ ਦਾ ਵੀ ਨਹੀਂ ਟਾਈਮ ਲੱਗਦਾ ਗਾ, ਕਿਉਂਕਿ ਹਜੇ ਤੱਕ ਸਾਰੀ ਸੈਟਿੰਗ ਵੈਟਿੰਗ ਜੀ ਨਹੀਂ ਹੋਈਗੀ, ਨਾ ਘਰ ਦੀ ਹੋਈ ਆ। ਅਤੇ ਬਾਕੀ ਜਿਹੜੇ ਵੀਰ ਆਏ ਆ ਅਤੇ ਚਲੋ ਉਹਨਾਂ ਦਾ ਤਾਂ ਤਕਰੀਬਨ ਕੰਮ ਸਾਰਿਆਂ ਦੇ ਚੱਲ ਪਏ, ਡਾਕੂਮੈਂਟ ਉਹਨਾਂ ਦੇ ਬਣ ਗਏ ਆ। ਠੀਕ ਆ ਜੀ, ਮਿਲਾਂਗੇ ਆਪਾਂ ਅਗਲੀ ਵੀਡੀਓ 'ਚ ਲੈ ਕੇ ਕੋਈ ਨਵੀਂ ਜਾਣਕਾਰੀ ਅਤੇ ਤੁਹਾਡੇ ਕਮੈਂਟਾਂ ਦੇ ਜਵਾਬ। ਅਤੇ ਬਾਕੀ ਜਿਹੜੇ ਵੀ ਵੀਰਾਂ ਦੇ ਕੋਈ ਹੁੰਦੇ ਆ ਜਲਦੀ ਰਿਪਲਾਈ ਕਰਨ ਦਾ, ਉਹ ਆਪਾਂ ਕੋਸ਼ਿਸ਼ ਕਰਦੇ ਹੁੰਦੇ ਹਾਂ, ਆਪਾਂ ਉਹ ਰਿਪਲਾਈ ਕਰਦੇ ਹਾਂ ਕਮੈਂਟ ਦੀ। ਠੀਕ ਆ ਜੀ, ਮਿਲਾਂਗੇ ਹੁਣ ਅਗਲੀ ਵੀਡੀਓ 'ਚ, ਹੁਣ ਦਿਓ ਆਗਿਆ ਜੀ, ਬਾਏ ਬਾਏ।